ਆਹ ਤਾਂ ਕੋਈ ਤਗੜੀ ਮਸ਼ੀਨ ਹੈ, ਇੰਨੀ ਸਪੀਡ ਨਾਲ ਲਾਉਂਦਾ ਨਰਮਾ, ਬਾਕੀ ਤਾਂ ਬਾਹਲੇ ਸਲੋ ਚੱਲਦੇ ਆ। ਇਹ ਤਾਂ ਦੇਖ, ਇਹਦਾ ਮਸ਼ੀਨ ਦੀ ਤਰ੍ਹਾਂ ਹੀ। ਆਜੋ ਆਜੋ, ਤੁਸੀਂ ਵੀ ਰਲ ਜਾਓ ਨਾਲ। ਆਹ ਦੇਖ ਲੈ ਕਿੱਥੇ ਤੇ ਇੰਨਾ ਬਗਲ ਕੇ ਬਾਹਲਾ ਸਪੀਡ ਨਾਲ ਲਾਉਂਦਾ ਵੀ ਨਰਮਾ। ਉਹ ਛੱਡਿਆ ਪਿੱਛੇ ਉਹਨਾਂ ਨੂੰ ਹੈ। ਇਹ ਤਾਂ ਬੰਦਾ ਇਹੀ ਸੀ ਨਰਮਾ ਬੀਜਣ ਵਾਲਾ ਦਾ ਇੰਨਾ। ਉਹ ਤਾਂ ਬਹੁਤ ਸਲੋ ਚੱਲੀ ਜਾਂਦੀਆਂ ਗੱਡੀਆਂ। ਹਾਂ, ਇਹਦਾ ਬਾਹਲੀ ਸਪੀਡ ਨਾਲ ਲਾਉਂਦਾ ਬਈ ਉਹ ਤਾਂ। ਚਲੋ ਚਲੋ, ਵਧੀਆ, ਰਲ ਜਾਓਗੇ ਹੌਲੀ ਹੌਲੀ ਤੁਸੀਂ ਵੀ ਨਾਲ। ਇਹਦਾ ਤਾਂ ਮੁੜ ਕੇ ਵੀ ਆ ਗਿਆ ਮਿੱਤਰੋ, ਲਾ ਕੇ ਮੁੜਿਆ ਆ। ਉਹ ਹਲੇ ਜਾ ਰਹੇ ਨੇ, ਇਹਦਾ ਮੁੜਿਆ ਆ ਵਾਪਸ। ਆਹੇ ਬੀਜ ਨਰਮਾ, ਨਰਮਾ ਬੀਜਦੇ ਬੀਜਦੇ ਲਾਗੇ ਚਾਹ ਪਾਣੀ, ਚਾਹ ਪਿਆਲੇ ਪੀਣ ਨਾਲ ਖਾਂਦੇ ਆ ਬੂੰਦੀ।
ਮਿੱਠੀ ਤੇ ਸੁੰਦਰ ਸਸਤੀ ਚਾਏ।
ਹਾਂ। ਆ ਲਿਆਇਆ ਪਾਣੀ, ਲਿਆਇਆ ਨਹੀਂ ਇਹ। ਹਾਂ, ਇਹਨੂੰ ਲਾਓ ਜੁਰਮਾਨਾ। ਜਿਹੜਾ ਤੇਜ਼ ਵਗਣ ਵਾਲਾ ਉਹ ਤਾਂ ਉਹ ਆਉਂਦਾ, ਉਹ ਸਭ ਤੋਂ ਮਸ਼ੀਨ ਹੈ, ਇੰਨਾ ਤੇਜ਼ ਬੀਜਦੀ ਆ ਉਹ ਮਸ਼ੀਨ।
ਕਿਸੇ ਕਿਸੇ ਛੱਡ ਜਾਂਦੀ ਆ ਵੀ।
ਪਾੜੇ ਛੱਡਦੀ ਨਾ, ਪਾੜੇ ਨਹੀਂ, ਉਹ ਤਾਂ ਬਹੁਤ ਤੇਜ਼ ਬੀਜਦਾ ਨਰਮਾ। ਉਹ ਆਉਂਦੇ ਆ ਤੁਰੇ ਵਿਚਾਰੇ ਹੌਲੀ ਹੌਲੀ ਵੀ ਟਰੈਕਟਰ ਕੋਲੇ ਤੇ ਛੱਡ ਜਾ ਤੇ ਨਾਲੇ ਪਾਣੀ ਧਾਣੀ ਛੱਡ ਜਾਂਦਾ। ਮਾਰੂ ਥਲ ਤਪਦੇ ਪਏ ਨੇ, ਅੱਗ ਵਰਦੀ ਅੱਗ ਨੇਰੀ ਆ ਜਾਂਦੀ ਹੈ ਸੜਕ ਤੇ। ਆ ਪਏ ਨੇ ਵਾਹਣ ਪੱਟੇ ਪਲੌਆਂ ਨਾਲ, ਇਹ ਅੱਗੇ ਵਾਸਤੇ ਤਿਆਰੀ ਕੀਤੀ ਪਈ ਹੈ। ਵਾਹਣ ਪਲੌ ਨਾਲ ਪੱਟੇ ਹੋਏ ਵਧੀਆ ਫਸਲ ਹੁੰਦੀ ਹੈ। ਇੱਧਰਲੇ ਰਹਿੰਦੇ ਆ ਹਲੇ। ਹਾਂ ਲੋਕੋ, ਸੜਕ ਦੇਖ। ਆਇਆ ਆਜਾ, ਕਿਹੜਾ ਇੱਥੇ ਫਿਰਦਾ? ਬਾਪੂ ਫਿਰੇ ਖੇਤਾਂ ਵਿੱਚ ਨੱਕੇ ਮੋੜਦਾ, ਮੁੰਡਾ ਕਰੇ ਪੜਾਈਆਂ ਡੱਕਾ ਨਹੀਂ ਤੋੜਦਾ। ਹੋ ਆਉਂਦਾ ਹੈ। ਹੁਣ ਆਉਂਦਾ ਬਾਰਾਂ ਵਜੇ ਰੋਟੀਆਂ ਲੈ ਕੇ, ਰੋਟੀ ਲਈ ਆਉਂਦਾ ਮੈਨੂੰ ਲੱਗਦਾ ਤੇਰੀ। ਉਹ ਤੇਰੀ। ਲੈ ਵੀ ਮਿੱਤਰੋ, ਇਹਦੇ ਚ ਲਾਉਣਾ ਆਪਾਂ ਚੁਟਕੀਆਂ ਦਾ ਨਰਮਾ, ਜਾਣੀ ਦੀ ਬੀ ਲਾਵਾਂਗੇ ਪਾਟੜਿਆਂ ਤੇ ਪਾ ਕੇ। ਪਾਟੜੇ ਤੇ ਲਾਤਾ ਪਾਣੀ ਤੇ ਬਣ ਗਿਆ ਵਧੀਆ। ਤੇ ਪਿਛਲੇ ਸਾਲ ਨਾਲੋਂ ਵੀ ਝਾੜ ਵੱਧ ਕੱਢਣਾ ਐਤਕੀ।
ਹਾਂ ਬਲਵੀਰ, ਐਤਕੀ ਕਿੰਨਾ ਕੱਢ ਦੇਗਾ ਝਾੜ?
ਪਹਿਲਾਂ ਤਾਂ ਤੀਹ ਮਣ ਹੋਇਆ ਸੀਗਾ।
ਐਤਕੀ ਚਾਲੀ ਤੋਂ ਟਪਾ ਦੇ।
ਪਾ ਦਿਆਂਗੇ।
ਹਾਂ, ਬਹੁਤ ਵਧੀਆ, ਐਤਕੀ ਹੋਰ ਵੀ ਵਧੀਆ ਤਰੀਕੇ ਨਾਲ। ਹਾਂ, ਵਧੀਆ ਵਧੀਆ। ਤੇ ਬਸ ਕਰੰਟ ਕਰੰਟ ਤੋਂ ਵਾਜੇ, ਅੱਜ ਮੌਸਮ ਬੜਾ ਖਰਾਬ ਹੈ। ਹਾਂ, ਤੇ ਪਾਣੀ ਚੱਲ ਰਿਹਾ, ਉਹ ਰਾਹ ਹੈ ਨੇੜੇ ਆ ਹੈ ਬਾਈ। ਇਹ ਤੇ ਲਾਉਣਾ ਆਪਾਂ ਨਰਮਾ, ਇਸ ਕਰਕੇ ਇਹਨੂੰ ਬੀਜ ਰਹੇ ਹੈ। ਆ ਵੀ ਕਾਲੇ ਨਰਮਾ ਲਾਉਣ ਚੱਲੇ ਆ ਖੇਤ, ਉਹ ਜਿਹੜਾ ਚੁਟਕੀਆਂ ਵਾਲਾ ਨਰਮਾ ਹੁੰਦਾ। ਰਾਹ ਨੇ ਖੇਤਾਂ ਦੇ ਤੇ ਖੇਤ ਇੱਧਰ। ਤੇ ਨਰਮਾ ਲਾ ਕੇ ਆਉਨੇ ਆ ਚੁਟਕੀਆਂ ਵਾਲਾ। ਨਰਮਾ ਬੀਜਣ ਚੱਲੇ ਆ ਮਿੱਤਰੋ, ਵੱਟਾਂ ਤੇ ਪਟੜਿਆਂ ਵਾਲਾ ਨਰਮਾ, ਚੁਟਕੀਆਂ ਵਾਲਾ ਨਰਮਾ ਔਰ ਵਧੀਆ ਟੌਪ ਦਾ ਬੀਜ ਤੇ ਇਸ ਖੇਤ ਦੇ ਵਿੱਚ ਲਾਉਣਾ। ਆਹ ਦੇਖੋ, ਇਹਦੇ ਵਿੱਚ ਲਾਉਣਾ ਆਪਾਂ ਹੁਣੀ ਸ਼ੁਰੂ ਕਰਦੇ ਆਂ ਬਸ ਕੁਝ ਟਾਈਮ ਦੇ ਲਈ। ਆ ਵੇਖ, ਹਾਲੇ ਇੱਧਰ ਪਾਣੀ ਲਾਣਾ, ਉਹ ਬੰਦ ਕਰੋ ਕਰਨਾ।
ਫੇਰ ਕੀ?
ਆ ਕਿੰਨਾ ਕੁ ਰਹਿ ਗਿਆ ਓਏ? ਉਹ ਦੱਸ ਦਿਓ ਕਿੰਨਾ ਕੁ ਰਹਿ ਗਿਆ। ਠੀਕ ਹੈ ਠੀਕ ਹੈ, ਲੱਗ ਲੈਣੇ, ਫਿਰ ਵੱਢਾਂਗੇ।
ਕੇਰਾਂ ਨੂੰ ਬੰਦ ਕਰ ਦੇ।
ਕਰ ਲਈਏ ਬੰਦ? ਠੀਕ ਹੈ।
ਇਹ ਦੁਬਾਰਾ ਜਿੱਤਾਂਗੇ।